ਮੀਂਹ ਦੀ ਸੰਭਾਵਨਾ ਫੇਰ ਲੱਗਦੀ ਆ ਬਾਈ ਅੱਜ, ਤੇ ਚੋਬਰ ਬਾਹਰ ਨਿਕਲੇ ਬੈਠੇ ਨੇ। ਬਲੌਗ ਦੀ ਕਰਤੀ ਸਟਾਰਟਿੰਗ। ਸਤਿ ਸ੍ਰੀ ਅਕਾਲ ਸਾਰੇ ਵੀਰ ਭਰਾਵਾਂ ਨੂੰ, ਕਿਵੇਂ ਹੋ, ਕਾਇਮ ਹੋ ਸਾਰੇ? ਜਾਨਵਰ ਸੈੱਟ ਸਾਰਿਆਂ ਦੇ। ਤੇ ਪਹਿਲਾਂ ਨੂਰੀ ਦੇ ਦਰਸ਼ਨ ਕਰਾਂਗੇ ਅੱਜ। ਨੂਰੀ ਨਲਾਈ ਆ ਬਾਈ ਨੂਰੀ, ਪਰ ਇਹ ਲਿਟਣ ਬਹੁਤ ਲੱਗ ਜਾਂਦੀ ਹੈ ਯਾਰ। ਹੁਣ ਬਸ ਗਰਮੀ ਘਟ ਗਈ, ਇਹਨੂੰ ਕੱਢਿਆ ਕਰਾਂਗੇ ਬਾਹਰ। ਹਾਲੇ ਛੇ ਮਹੀਨੇ ਤੱਕ ਸਵਾਰੀ ਕਰਾਊਗੀ, ਸਿਆਲ ਚ ਲੱਗ ਜੂਗੀ ਸਵਾਰੀ ਕਰਾਉਣ। ਤੇ ਕੱਖ ਖਾ ਰਹੀ ਆ। ਆਹ ਕੰਨ ਦੇਖੋ ਕੰਨ, ਆਹਾ ਹਾ। ਤੇ ਹੁਣ ਮਾਰੀਏ ਕਬੂਤਰਾਂ ਤੇ ਨਿਗਾਹ, ਦਾਣਾ ਪਾਣੀ ਹੁਣ ਨਿਬੇੜਨਾ। ਆਹ ਦੇਖੋ ਬੈਠੀ ਹੈ ਨਾ ਜੋੜੀ, ਇਹਨੂੰ ਕਰ ਦਿੰਦੇ ਆ ਬੰਦ, ਬਾਅਦ ਚ ਪਾਉਂਦੇ ਆ ਦਾਣਾ ਪਾਣੀ। ਤੇ ਇੱਧਰਲਾ ਗੇਟ ਲੱਗ ਗਿਆ, ਆਹ ਦੇਖੋ, ਤਾਂ ਹੀ ਵਿਚਾਰੇ ਬਾਹਰ ਬੈਠੇ ਆ, ਪਤਾ ਨਹੀਂ ਰਾਤ ਦੇ ਹੀ ਬਾਹਰ ਬੈਠੇ ਹੋਣੇ ਨੇ ਇਹ, ਸੁੰਨ ਜਿਹੇ ਹੋਏ ਬੈਠੇ ਨੇ। ਤੇ ਚਲੋ ਕੋਈ ਚੱਕਰ ਨਹੀਂ, ਕਰਦੇ ਆ ਇਹਨਾਂ ਨੂੰ ਵੀ ਦਾਣਾ ਪਾਣੀ ਪਾਉਂਦੇ ਆ, ਖੋਲ੍ਹਦੇ ਆ, ਆ ਸਾਫ਼ ਸੂਫ ਕਰਦੇ ਆ। ਉਹਦੇ ਬਾਅਦ ਫਿਰ ਅੱਜ ਬੜੀ ਗੱਡੀ ਦੇ ਟਾਇਰ ਜੇ ਪਵਾਉਣ ਜਾਣਾ, ਕਿਉਂਕਿ ਟੂਰ ਦਾ ਪਲਾਨ ਬਣ ਰਿਹਾ, ਆਫ ਰੋਡਿੰਗ ਵਾਲੇ ਟਾਇਰ ਜੇ ਪਵਾ ਲਈਏ। ਤੇ ਚਲੋ ਪਹਿਲਾਂ ਕਬੂਤਰਾਂ ਦਾ ਕੰਮ ਕਰਨ ਨਿਬੇੜਦੇ ਆ। ਗੇਟ ਤਾਂ ਖੋਲਤਾ ਬਾਈ ਕਬੂਤਰਾਂ ਵਾਲਾ, ਪਹਿਲਾਂ ਭਰੀਏ ਬਰੂਟੌਨ ਔਸਟੋਵਿਟ, ਇਹਨਾਂ ਨੂੰ ਪਾਈਏ ਆਪਾਂ ਉਧਰ। ਖੜ ਜਾਓ ਇੱਕ ਮਿੰਟ ਯਾਰ, ਇੱਕਣ ਦਾ ਸਾਰਾ ਕੁਝ ਲਿਬੜ ਜੂ, ਇਹ ਚੋਂ ਭਰ ਲਾਂਗੇ ਬਸ। ਤਿੰਨ ਕੁ ਐਮ ਐਲ ਦੀ ਉਸ ਸਿਰਿੰਜ ਆ, ਤਿੰਨ ਐਮ ਐਲ ਭਰ ਲੈਂਦੇ ਆ। ਓਕੇ ਰਿਪੋਰਟ ਹੈ। ਹਾਂ ਕੀ ਚਾਹੀਦਾ? ਤੈਂ ਪੀਣੀ ਹੈ? ਲੈ ਪੀ ਲੈ। ਹੈਂ ਨਹੀਂ ਨਹੀਂ, ਉਹ ਠੱਲਾਂ ਲਿਆ, ਬੱਚਿਆਂ ਦੇ ਠੱਲਾਂ ਵੀ ਪਾ ਦਈਏ ਬਾਈ ਅੱਜ। ਜੱਸੇ ਉਹਨਾਂ ਨੂੰ ਅੱਜ ਪੰਦਰਾਂ ਅਗਸਤ ਕਰਕੇ ਛੇਤੀ ਛੁੱਟੀ ਹੋ ਗਈ, ਤਾਂ ਹੀ ਜੱਸਾ ਲਲਕਾਰੇ ਜੇ ਮਾਰਦਾ ਫਿਰਦਾ। ਇਹਨੂੰ ਇੰਨੇ ਭੇੜ ਲੈਂਦੇ ਆ, ਆਹ ਚੱਕਦੇ ਆ, ਆਹ ਚੱਕਦੇ ਆ, ਪਾਉਂਦੇ ਆ ਕੁੰਡੀ 'ਚ, ਨਾਲੇ ਪਾ ਦਈਏ ਪਾਣੀ। ਪਾਣੀ ਨੂੰ ਇੱਥੇ ਰੱਖ ਦਈਏ ਪਹਿਲਾਂ। ਕਬੂਤਰ ਗੜਬੜ ਕਰਦੇ ਨੇ, ਬਾਹਰ ਨਿਕਲਣ ਦੀ ਕੋਸ਼ਿਸ਼ ਕਰਦੇ ਨੇ। ਚੱਲ ਵੀ ਅੰਦਰ ਤੂੰ ਵੀ, ਕੁੰਡਾ ਲਾਏ ਦਿੰਦਾ ਮੈਨੇ, ਠੀਕ ਆ। ਤੇ ਇਹ 'ਚ ਬਰੂਟੌਨ ਤੇ ਔਸਟੋਵਿਟ ਪਾਤੀ ਆਪਾਂ ਨੇ, ਉਹ ਦੇਖੋ ਬੜੇ ਪਾਣੀ ਪਾ ਦਈਏ, ਘੁਲ ਜੂ। ਉਹ ਤੋਂ ਬਾਅਦ ਪਾਣੀ ਪੂਣੀ ਪੀ ਲੈਣਗੇ, ਚੋਗਾ ਚੋਗਾ ਦੇਣਗੇ। ਲੈ ਘੁਲ ਗਈ ਨਾ ਐਨ, ਓਕੇ ਰਿਪੋਰਟ ਆ। ਹੁਣ ਆਪਾਂ ਰੱਖ ਦਿੰਦੇ ਹਾਂ ਇਹਦੇ ਪਰ ਢੱਕਣ ਤੇ ਰੱਖਦੇ ਹਾਂ ਪਲੇਟ। ਚਲੋ ਪਾਣੀ ਵਾਲਾ ਕੰਮ ਨਿਬੜ ਗਿਆ। ਉਹ ਤੋਂ ਬਾਅਦ ਪਾਉਂਦੇ ਆ ਦਾਣੇ ਆਪਾਂ ਇਹਨਾਂ ਨੂੰ। ਸਿਰਲੈਕ ਵੀ ਲਿਆਂਦਾ ਬਈ, ਘੋਲ ਲਈਏ ਇਹਨੂੰ ਹੁਣ ਚੰਗੀ ਤਰ੍ਹਾਂ। ਤੇ ਝਾੜੂ ਚੱਕ ਲਿਆ ਜੱਸੇ ਨੇ। ਆ ਹੁਣ ਦੇਖੋ ਰੋਬ ਨੂਰੀ ਦਾ। Okay report.
ਤੇ ਜਾਲ ਦੀ ਕਰਨੀ ਹੈ ਸਫਾਈ। ਇੱਧਰਲਿਆਂ ਨੂੰ ਪਾਊਡਰ ਲਿਆਂਦਾ, ਟੈਟਰਾਸਾਈਕਲਿਨ ਪਾਉਣਾ ਇੱਧਰਲਿਆਂ ਨੂੰ, ਅੱਜ ਆਹ ਪਿਆ ਪਾਊਡਰ। ਤੇ ਉਧਰਲਿਆਂ ਨੂੰ ਆਸਟੋਵਿਟ ਤੇ ਬਰੂਟੋਨ ਪਾਤੀ, ਦਾਣੇ ਪਾ ਦੇਣੇ, ਸਿਰਲੈਕ ਤੇ ਠੱਲਾਂ ਬਾਅਦ ਚ ਪਾਉਣੇ। ਠੱਲਾਂ ਹਲੇ ਲੱਭੀਆਂ ਨਹੀਂ ਸਾਨੂੰ ਡੱਬੀ ਜੀ। ਜੈਸੇ ਘਰ ਵੀ ਰਹੇ ਨੇ ਸਫਾਈ। ਆਹ ਨਾ ਨਿਕਲਿਆ ਵੇ ਬਾਹਰ, ਇਧਰੋਂ ਕਰ ਲਿਆ। ਚਾਹੇ ਇਹਨੂੰ ਅੰਦਰ ਵਾੜ ਦੇ, ਐਨ ਚੱਜ ਨਾਲ ਖੋਲ ਕੇ ਸਫਾਈ ਦਾ ਹੋ ਜੂ। ਸਾਲਾ ਝਾੜੂ ਨਾਲੇ ਕਰਦਾ ਅੰਦਰ। ਉਹ ਨਿਕਲਿਆ ਬਾਹਰ। ਚਲ ਓਕੇ ਰਿਪੋਰਟ। ਚੱਕ ਦਾ ਸਫਾਈ ਵਾਲਾ ਕੰਮ ਬਾਈ। ਠੀਕ ਆ, ਕਰ ਇਹਨੇ ਸਫਾਈ, ਮੈਂ ਘੋਲ ਲਵਾਂ। ਠੀਕ ਹੈ, ਭਰ ਲਈ ਸਰੰਜ ਬਾਈ ਸਿਰਲੈਕ ਦੀ, ਬਾਕੀ ਉਹ ਪਿਆ। ਹਾਂ, ਦੇਖੋ ਕਿੰਨਾ ਗੰਦ ਨਿਕਲਦਾ ਡੋਲੀ ਥੱਲੋਂ, ਦੇਖੋ। ਵੈਰੀ ਗੁੱਡ ਜੱਸੇ, ਚੱਕ ਦੇ ਕੰਮ ਨੂੰ। ਇੰਨਾ ਗੰਦ ਨਿਕਲਿਆ ਆ ਬਾਈ। ਓਕੇ ਆ ਜਾਲ ਐ ਨਾ, ਲੈ ਸਾਫ ਹੈ ਪੂਰਾ। ਹੁਣ ਆਪਾਂ ਜੱਸੇ ਐਂ ਕਰ, ਉਹ ਥੈਲਾ ਬਾਹਰ ਕੱਢ ਦਾਣੇ ਵਾਲਾ, ਇਹਨੂੰ ਬਾਹਰ ਰੱਖ। ਅੰਦਰ ਕਾਨ ਕਿਹਨੇ ਰੱਖਣ ਨੂੰ ਕਿਹਾ ਤਾ ਤੈਨੂੰ? ਅੰਦਰ ਜਗ੍ਹਾ ਤਾਂ ਪਹਿਲਾਂ ਹੀ ਘੱਟ ਹੈ। ਤੈਂ ਥੋੜੀ ਤੈਂ ਨਹੀਂ ਰੱਖਿਆ, ਅੰਦਰ ਪਿਆ ਤਾਂ ਉਦਣੇ। ਹੁਣ ਬਚੇ ਪਹਿਲਾਂ ਦੇ ਦਈਏ ਬੱਚਿਆਂ ਨੂੰ। ਲਿਆ ਫੜ ਕੇ ਰਾਂ। ਲਓ ਵੀ, ਪਹਿਲਾ ਬੱਚਾ ਫੜ ਲਿਆ ਆਪਾਂ ਨੇ। ਫੜ ਕੇ ਰਾਂ ਦੇ ਦਈਏ ਸਿਰੇ ਲੈ ਕੇ ਇਹਨੂੰ। ਓਕੇ ਆ,
ਹਾਂ।
ਚਲ ਠੀਕ ਆ, ਬਾਕੀਆਂ ਨੂੰ ਵੀ ਚਲੋ ਦੇ ਦਈਏ ਹੁਣ। ਸਿਰਲੈਕ ਵੀ ਦੇਤਾ ਬਾਈ, ਤੇ ਦਾਣੇ ਵੀ ਪਾਤੇ, ਪਾਣੀ ਵੀ ਪਾਤਾ, ਦਵਾਈਆਂ ਵੀ ਪਾਤੀਆਂ, ਸਫਾਈ ਵੀ ਕਰਤੀ। ਓਕੇ ਆ ਰਿਪੋਰਟ। ਸਰੋਂ ਭਰ ਲਾ, ਸਰੋਂ ਪਾ ਦੇ ਥੋੜੀ ਜਿਹੀ। ਹਾਂ, ਉਹ ਖੂੰਜੇ ਜਿਹੇ ਠੀਕ ਆ ਨਾ ਪਾਣੀ ਇੱਥੇ ਨਾਲੋਂ। ਚੁੱਕ ਲੋ, ਚੁੱਕ ਲੋ, ਨਿਕਲਿਆ ਉਹ ਬਾਹਰ, ਗੁੜਕ ਬਾਅਦ ਚੋਂ ਲਈ। ਕਣ ਭਰ ਲਾ ਕਣਕ ਦਾ। ਲਓ ਵੀ ਸਰੋਂ ਵੀ ਪਾਤੀ, ਦੂਏ ਦਾਣੇ ਵੀ। ਹੁਣ ਚੱਲੀਏ ਉਧਰ, ਆਪਣਾ ਸਾਰੇ ਦਿਨ ਦਾ ਕੰਮ ਖਤਮ ਹੋ ਜੂ ਜੱਸੇ। ਫੇਰ ਗੱਡੀ ਦੇ ਟਾਇਰ ਪਵਾ ਕੇ ਲਿਆਉਣੇ ਨੇ। ਲਿਆ ਪਾਣੀ ਕੱਢ, ਮੈਂ ਕੁੰਡੀ ਧੋਵਾਂ ਇਹਨਾਂ ਦੀ। ਟੈਟਰਾਸਾਈਕਲਿਨ ਪਾਊਡਰ ਪਾ ਦੇਣਾ ਆਪਾਂ ਨੇ। ਕੁੰਡੀ ਦੇ ਵਿੱਚ ਨਹਾਉਂਦੇ ਨੇ ਸਾਲੇ ਬੱਚੇ। ਹਾਂ, ਤੇ ਗੰਦ ਕਿੰਨਾ ਪਾਇਆ ਹੋਇਆ ਕੁੰਡੀ 'ਚ। ਚੱਲ ਇਹਨੇ ਟਰੇ ਕੱਢ ਕੇ ਦਾਣੇ ਪਾ ਦੇ ਸਾਫ ਸੁਥਰੇ ਜਿਹੇ ਐਨ। ਮੈਂ ਧੋ ਲਾਂ ਬਾਈ ਕੁੰਡੀ ਇਹਨੇ। ਕੁੰਡੀ ਦੇਖ ਲਓ, ਸਾਫ ਹੈ ਬਾਈ। ਪਾ ਦਿੰਦੇ ਪਾਊਡਰ ਇਹ 'ਚ, ਬਹੁਤ ਹੈ।
ਤੇ ਆ ਫੜੀ ਜੱਸੇ ਇਹਨੂੰ ਅੰਦਰ।
ਆ ਬਚਾ ਵੀ ਲੱਗ ਗਿਆ ਜਦੋਂ, ਬਚਾ ਵੀ ਲੱਗ ਗਿਆ ਜਦੋਂ।
ਹੈ ਹਾਂ, ਬੱਚੇ ਲੱਗ ਗਏ, ਬਸ ਕਾਇਮ ਹੋ ਗਏ। ਪੰਜ ਚਾਰ ਦਿਨ ਉੱਪਰ ਜਾਣਾ ਇਹਨਾਂ ਨੇ। ਤੇ ਇਹਨੂੰ ਥੋੜਾ ਜਿਹਾ ਘੋਲ ਲੈਂਦੇ ਆ, ਹੱਥ ਨਾਲੇ ਘੋਲ ਦਿੰਦੇ ਆ, ਕੋਈ ਨਹੀਂ। ਓਕੇ ਆ। ਚੱਕੋ ਵੀ ਮਿੱਤਰੋ, ਡਨ ਹੈ ਕੰਮ। ਇੱਟ ਰੱਖ ਦਿੰਨੇ ਆ ਇੱਥੇ ਕ ਰੱਖਦੇ ਆ, ਜਿਹੜਾ ਪੀਣ ਨਾ ਪਾਣੀ ਹੈ, ਪੀਣ ਨਹੀਂ ਮਤਲਬ ਨਹਾਉਣ ਨਾ। ਇਹਨਾਂ ਦਾ ਵੀ ਕੰਮ ਨਿਬੜਿਆ। ਲਓ ਵੀ ਕਬੂਤਰਾਂ ਦਾ ਕੰਮ ਸਾਰਾ ਡਨ ਆ ਆਪਣਾ। ਉੱਪਰ ਵਾਲਿਆਂ ਦਾ ਰਹਿੰਦਾ, ਉਹ ਹਲੇ ਠਹਿਰ ਕੇ ਕਰਨਾ। ਇੱਕ ਰਹਿ ਗਈਆਂ ਠੱਲਾਂ ਪਾਉਣੀਆਂ ਆਪਣੀਆਂ। ਤੇ ਭਾਊ ਸਿੰਘ ਕਰ ਰਿਹਾ ਟੋਕਾ। ਇਧਰ ਆਪਾਂ ਟਾਇਰ ਕੱਢ ਲਈਏ ਹੁਣ। ਜੈਸੇ ਕਿੰਨੇ ਇੰਚਾਂ ਦੇ ਤੇ? ਅਠਾਰਾਂ, ਸੋਲਾਂ, ਨਹੀਂ ਨਹੀਂ ਅਠਾਰਾਂ ਆ ਦੇ, ਅਠਾਰਾਂ ਇੰਚ ਆ, ਅਠਾਰਾਂ। ਇਹ ਟਾਇਰ ਤਾਂ ਇਹ ਵੀ ਬਹੁਤ ਖੜੇ ਨੇ, ਕੱਢ ਲੈਣੇ ਚ ਆਫ ਰੋਡਿੰਗ ਵਾਲੇ ਪਵਾਉਣੇ ਆਪਾਂ। ਕੱਢਦੇ ਆ ਬਾਹਰ, ਭਾਊ ਨੂੰ ਹੋ ਜਾਣ ਦੇ ਵਿਹਲਾ, ਆਪਾਂ ਲੱਦ ਲੈਂਦੇ ਆ। ਸਤਿ ਸ੍ਰੀ ਅਕਾਲ ਫੁੱਫੜ। ਲੋ ਵੀ ਮਿੱਤਰੋ, ਨਹਾ ਧੋ ਕੇ ਚੱਲੇ ਆ ਹੁਣ ਆਪਾਂ ਗੱਡੀ ਦੇ ਟਾਇਰ ਚੇਂਜ ਕਰਾਉਣ। ਤੇ ਟਾਇਰਾਂ ਵਾਲਾ ਬਲੌਗ ਆਊਗਾ ਜੱਸੇ ਦੇ ਚੈਨਲ ਤੇ, ਠੀਕ ਆ। ਚੱਲਦੇ ਆ ਹੁਣ ਆਪਾਂ। ਆ ਖਿਲਾ ਦੇਣੇ ਨੇ, ਜਾਣੀ ਕਿ ਵੇਚਣੇ ਨਹੀਂ, ਇਹ ਘਰੇ ਰੱਖਣੇ ਨੇ, ਬਾਅਦ ਚ ਕੱਸ ਲਿਆ ਕਰਾਂਗੇ ਜਦ ਵੀ ਲੋੜ ਹੋਇਆ ਕਰੂ। ਜਾ ਰਹੇ ਆ ਬਾਈ ਕਰਨ, ਉਹਨਾਂ ਨੂੰ ਚੱਕਣਾ ਆਪਾਂ ਨੇ। ਪਿੱਛੇ ਜਗ੍ਹਾ ਨਹੀਂ ਹੈਗੀ ਬੈਠਣ ਨੂੰ, ਹੁਣ ਔਖੇ ਸੌਖੇ ਜਾਵਾਂਗੇ, ਜਿਵੇਂ ਜਾ ਹੋਇਆ ਔਖੇ ਸੌਖੇ ਚਲੇ ਜਾਵਾਂਗੇ ਆਉਂਦੇ ਹੋਏ, ਪਰ ਆਉਂਦੇ ਹੋਏ ਦੂਜੇ ਟਾਇਰ ਹੋ ਜਾਣੇ। ਇੱਕ ਟਾਇਰ ਤਾਂ ਆਪਾਂ ਉੱਥੇ ਹੀ ਰੱਖ ਕੇ ਆਉਣਾ। ਚਲੋ ਕੋਈ ਚੱਕਰ ਨਹੀਂ, ਦੇਖਦੇ ਹਾਂ, ਕਰਾਂਗੇ ਕੋਈ ਹੱਲ। ਤੇ ਚੱਲਦੇ ਹਾਂ ਹੁਣ ਆਪਾਂ। ਪਹੁੰਚ ਗਏ ਬਾਈ, ਕਰ ਰਹੇ ਆ ਟਾਇਰਾਂ ਦਾ ਕੰਮ। ਘਰ ਪਹੁੰਚ ਗਏ ਬਾਈ। ਮੈਂ ਇਹਨੇ ਚਾਹ ਪਾਣੀ ਪੀ ਲਾਂ, ਜੱਸਾ ਜਾਂਦਾ ਉੱਪਰਲੇ ਕਬੂਤਰਾਂ ਕੋਲ। ਜੱਸੇ ਜਾ ਬਲੌਗ ਬਣਾ ਲਈ ਉੱਪਰ।
ਪਹੁੰਚ ਗਏ ਆਪਾਂ ਕੋਠੇ ਤੇ। ਚੱਕੀਏ ਪਹਿਲਾਂ ਉਧਰੋਂ ਪਾਣੀ, ਪਾਣੀ ਪਾਈਏ ਛੇਤੀ ਛੇਤੀ, ਮੈਨੂੰ ਕਾਹਲੀ ਆ ਮਾੜੀ। ਕਰਕੇ ਕੁੰਡੀ ਸਾਫ਼ ਪਾਤਾ ਹੁਣੇ ਚ ਤਾਜ਼ਾ ਪਾਣੀ ਤੇ ਦਾਣੇ ਪਾ ਦਈਏ। ਬਹੁਤ ਨੇ, ਥੋੜੇ ਜਿਹੇ ਹੋਰ ਪਾ ਦਿੰਦੇ, ਵਾਧੂ ਨੇ। ਇਹਨਾਂ ਨੂੰ ਦਈਏ ਢੱਕ, ਚੱਕੀਏ ਤੇ ਖੋਲੀਏ ਕੁੰਡਾ। ਇੱਥੇ ਦਿੰਦੇ ਹੁਣ ਖੰਡਾ, ਬਾਹਲੀ ਪੈ ਗਏ ਉੱਥੇ।
ਬੜੇ ਹੱਥਾਂ ਨਾਲ ਖੜਾ ਦਿੰਦਾ ਹੌਲੀ ਹੌਲੀ। ਹਾਂ, ਇਹ ਇਕੱਠੇ ਹੀ ਖੋਲ ਦੇਣੇ ਆਪਾਂ ਕਬੂਤਰ ਕਬੂਤਰੀਆਂ, ਕਿਉਂਕਿ ਇਹਨਾਂ ਟਾਈਮ ਨਹੀਂ ਵੀ ਲੈ ਲੈ ਦਾਣੇ ਚਗਾ ਦਈਏ। ਬਸ ਹੁਣ ਬੰਦ ਕਰਕੇ ਚੱਲਦੇ ਆ ਥੱਲੇ ਨੂੰ। ਸਾਰੇ ਕੈਮਰੇ ਨੇ ਪੂਰੇ ਭੁੱਖੇ ਨੇ ਬਹੁਤ।
ਲਓ ਮਿੱਤਰੋ, ਹੁਣ ਚੱਲੇ ਆਪਾਂ ਗਰਾਊਂਡ 'ਚ ਨੂੰ, ਖੇਲ ਕੇ ਆਉਂਦੇ ਆ ਵਾਲੀਬਾਲ ਤੇ ਲਾਉਂਦੇ ਆ ਘੰਟਾ। ਪਹੁੰਚ ਗਏ ਗਰਾਊਂਡ 'ਚ ਬਈ, ਹਲੇ ਖਜੂਰਾਂ ਦੀ ਸਾਫ ਸਫਾਈ ਚੱਲ ਰਹੀ ਹੈ। ਨਿੰਬੂ ਪਹੁੰਚ ਚੁੱਕਿਆ ਭਾਈ ਨਿੰਬੂ। ਪਰ ਯਾਰ ਹੌਲੀ ਹੌਲੀ ਆ ਰਹੇ ਆ ਸਾਡੇ, ਬਸ ਲੱਗਦੇ ਆ ਪੰਦਰਾਂ, ਦੋ ਉਹ ਫਿਰਦੇ ਨੇ, ਚਾਰ ਆ ਫਿਰਦੇ ਨੇ, ਦੋ ਆ ਫਿਰਦੇ ਨੇ। ਨਿੰਬੂ ਤੇ ਮੈਂ ਇੱਧਰ ਬੈਠੇ ਆ, ਬਾਕੀ ਆ ਰਹੇ ਨੇ ਹਲੇ। ਤੇ ਚਲੋ ਖੇਲਦੇ ਆ ਫਿਰ। ਹੁਣ ਪਹੁੰਚ ਗਏ ਵੀ ਖੇਡ ਕੇ ਘਰੇ। ਤੇ ਅੱਜ ਬਾਹਲਾ ਕੁਝ ਹੋਇਆ ਨਹੀਂ ਬਲੌਗ 'ਚ। ਗੱਡੀ ਦੇ ਟਾਇਰ ਤੁਹਾਨੂੰ ਪਤਾ ਨਹੀਂ ਦਿਖਾਤੇ ਤੇ ਮੈਂ ਪਤਾ ਨਹੀਂ ਨਹੀਂ ਦੇਖੋ ਤਾਂ ਆਹ ਗੁੱਡੀ ਵਾਲੇ ਪਵਾਤੇ। ਓਕੇ ਯਾਰ ਬੋਲ। ਬਾਕੀ ਦੂਜੇ ਛੱਬੀ ਇੰਚ ਅੰਦਰ ਰੱਖਦੇ ਅਸੀਂ, ਬਸ ਠੀਕ ਹੈ।
ਹਾਂ ਜੀ, ਉਹ ਅੰਦਰ।
ਤੇ ਹੁਣ ਬੱਚਿਆਂ ਨੂੰ ਸਿਰ ਲੈ ਕੇ ਦੇ ਦਈਏ ਆਪਾਂ। ਆ ਦੇ ਆ ਬੱਲੇ ਨੂਰੀ, ਟੈਟਰਾ ਸਾਈਕਲਿੰਗ ਚੱਕ ਦੇ ਭਾਈ। ਗੁਰੀ ਫੜ ਇਹਨੂੰ, ਇੰਨੇ ਉਹ ਉਹ ਕਰ ਲਾ, ਮੂਹਰੋਂ ਮੋੜ ਲਾ, ਅੰਦਰ ਨੂੰ ਲੈ ਕੇ ਜਾਣਾ ਇਹਨੂੰ, ਸਲਾਬਾ ਜਿਹਾ ਹੋ ਜਾਂਦਾ। ਸਿਰ ਲੈ ਕੇ ਦੇਣਾ ਪਹਿਲਾਂ, ਉਹ ਪਾ ਦਈਏ ਠੱਲਾਂ, ਠੱਲਾਂ ਪਾ ਦਈਏ ਯਾਰ, ਲੇਟ ਬਹੁਤ ਹੋ ਗਿਆ ਕੰਮ ਅੱਜ। ਜਿਆਦਾ ਇਹੋ ਜਿਹੀਆਂ ਠੱਲਾਂ ਖੁੰਝੀਆਂ ਜਦ ਪੈ ਜਾਂਦੀਆਂ, ਸਵੇਰੇ ਪੈ ਜਾਂਦੀਆਂ। ਬੜਾ ਲੇਟ ਹੋ ਗਿਆ ਕੰਮ, ਚੱਲ ਕੋਈ ਚੱਕਰ ਨਹੀਂ, ਆਉਣੀਆਂ ਤਾਂ ਹੈ ਉਹ ਹੁਣ, ਨਹੀਂ ਪੈਰ ਬੜੇ ਹੋ ਜਾਣੇ ਇਹਨਾਂ ਦੇ। ਵੀਰੇ ਲਿਖ ਵੀ ਲਈਏ ਫਿਰ। ਆਹ ਬਚਾ ਦੇਖੋ, ਚਿੱਟੇ ਕਬੂਤਰਾਂ ਨੇ ਕਿਹੋ ਜਿਹਾ ਕੱਢਿਆ ਡੱਬਾ, ਦੇਖੋ ਡੱਬਾ ਬੱਚਾ ਆਹ ਦਿਖਾਈ।
ਹਾਂ, ਤੇ ਇਹਦੇ ਖੰਭ ਹੀ ਹੈ, ਇਹ ਵੀ ਡੱਬਾ ਹੀ ਹੈ।
ਇਹ ਵੀ ਡੱਬਾ ਹੋਊਗਾ। ਚਲੋ ਕੋਈ ਨਹੀਂ। ਆ ਇੱਕ ਮਿੰਟ ਠੱਲਾਂ ਕੱਢਾਂ ਪਹਿਲਾਂ। ਲਓ ਵੀ ਇੱਕ ਬੱਚੇ ਦੇ ਠੱਲ ਪਾਤੀ ਇਹਦੇ, ਉਹ ਦੇਖ ਲਓ ਕਿਆ ਰਿਪੋਰਟ। ਸਿਰ ਲੈ ਕੇ ਇਹਨੂੰ ਦੇ ਦਈਏ ਨਾਲ ਦੀ ਨਾਲ। ਲੈ ਵੀ ਬਹੁਤ
ਵਾਧੂ ਹੀ ਵਾਧੂ ਹੈ, ਛੋਟਾ ਹੀ ਹੈ।
ਓਕੇ ਰਿਪੋਰਟ। ਹੁਣ ਉਹਦੇ ਪਾ ਦਈਏ, ਇੱਕ ਮਿੰਟ ਪਾਉਨੇ ਆ, ਦਿਖਾ ਦੇ ਵੀ ਗੁਰੀ ਸਿੰਘ। ਪਾਉਣੀ ਆ ਵਾ ਬਿਆਸੀ ਨੰਬਰ। ਮੇਰੇ ਹਿਸਾਬ ਨਾਲ ਇਹਦਾ ਪੈਰ ਮੋਟਾ ਹੋ ਗਿਆ ਹਾਂ ਨਾ ਸ਼ਾਇਦ, ਬਾਕੀ ਪਤਾ ਨਹੀਂ।
ਹਾਂ ਜੀ, ਪੈ ਜਾਣੀ ਹੈ, ਪੈ ਜਾਣੀ ਹੈ।
ਪੈ ਜਾਣੀ ਆ, ਪੈ ਗਈ ਪੈ ਗਈ ਪੈ ਗਈ। ਥੋੜ੍ਹੀ ਔਖੀ ਪਊ ਪਰ ਪਾਉਣੀ ਹੈ ਇਹਦੇ, ਕਿਉਂਕਿ ਬੱਚੇ ਬਹੁਤ ਸੋਹਣੇ ਨੇ ਇਹ। ਆਹ ਪੈ ਗਈ ਪੈ ਗਈ, ਚਾਰ ਓਕੇ ਹੈ। ਦੇਖੋ ਤਾਂ ਫਿਰ ਬਿਆਸੀ ਨੰਬਰ ਠੱਲ ਪਾਤੀ। ਇਹਨੂੰ ਵੀ ਥੋੜ੍ਹਾ ਜਿਹਾ ਦੇ ਦਿੰਨੇ ਆ ਹੁਣ, ਹਨਾ,
ਹਾਂ
ਜ਼ੋਰ ਘੱਟ ਲੱਗੂ ਕਬੂਤਰਾਂ ਦਾ।
ਹਾਂ,
Okay report. ਲਓ ਵੀ ਆ ਬੱਚਿਆਂ ਦੇ ਵੀ ਠੱਲਾਂ ਪਾਤੀਆਂ, ਸਤਵੰਜਾ ਤੇ ਅਠਵੰਜਾ ਨੰਬਰ ਦਿਖਾਈ। ਨੇੜੇ ਕਰ, ਥੰਬਨੇਲ ਵੀ ਕੱਢਣਾ ਹੁੰਦਾ। ਕਾਲੇ ਮੋਢਿਆਂ ਦੇ ਬੱਗੇ ਬੱਚੇ ਨੇ ਇਹ। ਓਕੇ ਰਿਪੋਰਟ। ਚੱਲ ਇਹਨਾਂ ਨੂੰ ਵੀ ਛੱਡਿਆ, ਸਿਰ ਲੈ ਕੇ ਵੀ ਦੇਤਾ ਇਹਨਾਂ ਨੂੰ। ਚਲੋ ਹੁਣ ਸਾਰਿਆਂ ਦਾ ਕੰਮ ਨਿਬੇੜ ਕੇ ਹੀ ਫਿਰ ਆਪਾਂ ਕਰਦੇ ਆਂ ਐਂਡਿੰਗ। ਲਓ ਵੀ ਮਿੱਤਰ, ਉਹ ਸਾਲਾ ਫੇਰ ਚੋਗਾ ਲੰਦੇ ਨੇ ਜਾ ਜਾ ਕੇ, ਸਿਰ ਲੈ ਖਾ ਖਾ ਕੇ ਵੀ ਚੋਗੇ। ਚਲੋ ਕੋਈ ਨਹੀਂ, ਓਕੇ ਰਿਪੋਰਟ। ਤੇ ਬਲੌਗ ਦੀ ਕਰ ਦਈਏ ਐਂਡਿੰਗ। ਮਿਲਦੇ ਆ ਅਗਲੇ ਬਲੌਗ 'ਚ। ਨਹਾ ਨੂੰ ਲਈਏ ਹੁਣ। ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਸ਼ੇਅਰ ਕਰ ਦਿਆ ਕਰੋ, ਨਹੀਂ ਬਲੌਗ ਬੰਦ ਕਰੀਏ। ਮਿਲਦੇ ਆ ਅਗਲੇ ਬਲੌਗ 'ਚ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ।